ਦੀ ਇੱਕੋ ਹੀ ਗੱਲ ਹੈ ਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਟੀਮਸ ਬਣਾ ਰਹੇ ਹਾਂ ਉਹ ਮਹੀਨਾ ਹੋ ਗਿਆ ਟੀਮਸ ਬਣਾ ਰਹੇ ਨੇ ਕੋਸ਼ਿਸ਼ ਕਰ ਰਹੇ ਨੇ ਕੋਸ਼ਿਸ਼ ਕਿੰਨੇ ਟਾਈਮ ਦਾ ਕਰਨਗੇ ਇਹ ਸਾਨੂੰ ਨਹੀਂ ਪਤਾ ਮਹੀਨੇ ਦਾ ਕੋਸ਼ਿਸ਼ ਹੋ ਰਹੀ ਹੈ ਸ਼ਾਇਦ 2 ਮਹੀਨੇ ਲੱਗ ਜਾਣ 4 ਲੱਗ ਜਾਣ ਪਰ ਉਹਨਾਂ ਦੀ ਕੋਸ਼ਿਸ਼ ਤੇ ਉਹਨਾਂ ਦੀ ਟੀਮਸ ਹੀ ਬਣ ਰਹੀਆਂ ਨੇ ਕੱਲ ਡਿਪਟੀ ਕਮਿਸ਼ਨਰ ਪਹੁੰਚੋ ਕਹਿੰਦੇ ਮੈਂ ਵੀ ਮਾਂ ਮੈਂ ਵੀ ਦੁੱਖ ਸਮਝਦੀ ਹੈਗੀ ਆ ਬਟ ਜੇ ਮਾਂ ਦੁੱਖ ਸਮਝਦੇ ਸੀਗੇ ਤਾਂ ਸ਼ਾਇਦ ਉਹ ਸਾਡੇ ਕੋਲੇ 7 ਤਰੀਕ ਨੂੰ ਪਹੁੰਚਦੇ ਜਦੋਂ ਸਾਡੇ ਬੱਚੇ ਸੜਕਾਂ ਤੇ ਪਏ ਸੀ ਸਾਡੇ ਬੱਚਿਆਂ ਨੂੰ ਦੇਖਣ ਨਹੀਂ ਦਿੱਤਾ ਗਿਆ ਅੱਧਾ ਮਿੰਟ ਸਾਡੇ ਘਰ ਨਹੀਂ ਰੱਖਿਆ ਗਿਆ ਉਹਨਾਂ ਨੂੰ ਐਵੇਂ ਲੈ ਕੇ ਕਿ ਜਿਵੇਂ ਪਤਾ ਨਹੀਂ ਕੀ ਹੁੰਦੇ ਨੇ ਵੀ ਬਸ ਲੈ ਜਾਓ ਤੇ ਖਤਮ ਕਰ ਦਿਓ ਸਾੜਿਓ ਬੱਚੇ ਨਹੀਂ ਹੁੰਦੇ ਮਲਜ਼ਮ ਹੁੰਦੇ ਐ ਇਹਨਾਂ ਦੀ ਬੇਟੀ ਨੂੰ ਉਹਨਾਂ ਦੇ ਘਰ ਦੇ ਅੰਦਰ ਨਹੀਂ ਪੁਲਿਸ ਨੇ ਜਾਣ ਦਿੱਤਾ ਇਹ ਪ੍ਰਸ਼ਾਸਨ ਦਾ ਕੰਮ ਸੀ ਕੰਦੇ ਜਾਓ ਉੱਥੇ ਮੈਂ ਸਾੜਿਓ ਖਤਮ ਹੋ ਗਈ ਉਹਨਾਂ ਦੀ ਕਹਾਣੀ ਇਹਦੇ ਬੱਚਿਆਂ ਨੂੰ ਦੇਖਣ ਨਹੀਂ ਦਿੱਤਾ ਗਿਆ ਇਹ ਜ਼ਬਰਦਸਤੀ ਆਪਣੀ ਬੇਟੀ ਨੂੰ ਅੰਦਰ ਲੈ ਲੈ ਸਾਡੇ ਬੱਚਿਆਂ ਨੂੰ ਬਿਲਕੁਲ ਟੱਚ ਨਹੀਂ ਕਰਨ ਦਿੱਤਾ ਗਿਆ ਨਾਲ ਦੀ ਨਾਲ ਹੀ ਬਸ ਕਹਿੰਦੇ ਲੈ ਕੇ ਜਾਓ ਮੇਰੇ ਦੇਵਰ ਨੇ ਤੱਕ ਕੇ ਨਾਲ ਬੱਚਿਆਂ ਨੂੰ ਅੰਦਰ ਵਾਲਿਆ ਵੀ ਸਾਡੇ ਘਰ ਦੇ ਬੱਚੇ ਸੀ ਕਮ ਸਿਕਮ ਅੰਦਰ ਤਾਂ ਲੈ ਜਾਂਦੋ ਤਾਂ ਵੀ ਮੈਨੂੰ 10 12 ਬੰਦੇ ਸੀ ਰੋਕਣ ਵਾਲੇ ਮੈਂ ਤੱਕੇ ਨਾਲ ਗਿਰ ਕੇ ਟੱਚ ਕੀਤਾ ਮੇਰੇ ਬੱਚਿਆਂ ਨੂੰ ਬਿਲਕੁਲ ਹੱਥ ਨਹੀਂ ਲਾਣ ਦਿੱਤਾ ਗਿਆ ਟੱਚ ਨਹੀਂ ਕਰਨ ਦਿੱਤਾ ਗਿਆ ਜੇ ਫੇਸ ਖਰਾਬ ਹੋ ਚੁੱਕੇ ਸੀ ਕਮ ਸਿਕਮ ਬੋਡੀ ਨੂੰ ਟੱਚ ਤਾਂ ਕਰਨ ਦਿੱਤਾ ਜਾ ਸਕਦਾ ਸੀ ਉਹਨਾਂ ਨੂੰ ਟੱਚ ਤੱਕ ਨਹੀਂ ਕਰਨ ਦਿੱਤਾ ਗਿਆ ਦਿਖਾਇਆ ਨਹੀਂ ਅਸੀਂ ਚੀਕਦੇ ਰਹੇ ਸਿਰਫ ਫੋਟੋਆਂ ਦਿਖਾ ਕੇ ਛਨਾਖਤ ਰਾਈਏ ਤੁਹਾਡੇ ਬੱਚੇ ਸੀ ਹਾਂਜੀ ਸਾਡੇ ਬੱਚੇ ਸੀ ਬਸ ਇਹਨਾਂ ਤੋਂ ਇਸ ਚੀਜ਼ ਤੋਂ ਪਤਾ ਲੱਗਿਆ ਅੱਜ ਲੱਗਦਾ ਹੈ ਕਿ ਕਿਉਂਕਿ ਜਦੋਂ ਮਹੀਨੇ ਬਾਅਦ ਧਰਨਾ ਲੱਗਿਆ ਹੈਗਾ ਤਾਂ ਇਸ ਧਰਨੇ ਦੇ ਨਾਲ ਜਿਹੜਾ ਪ੍ਰਸ਼ਾਸਨ ਕਿਉਂਕਿ ਕੱਲ ਤਾਂ ਜਾਗਿਆ ਅੱਜ ਹੋਰ ਜਾ ਕੇ ਅੱਜ ਗ੍ਰਿਫਤਾਰੀ ਹੋ ਜਵੇ हमें तो फिलहाल कुछ नहीं लगता लेकिन इतना जरूर है कि अगर हमें जस्टिस देंगे अभी नहीं जागा तो आगे बहुत कुछ ऐसा हो सकता है जो उनकी समझ से भी परे होगा अब हम लोग रुकने वाले तो हैं नहीं है नहीं अपने बच्चों के लिए इंसाफ तो हम लेके ही जाएंगे जब उतर ही गई है माए सड़क पे तो हम अपना काम करेंगे जी जान लगा देंगे क्योंकि हम तो मरने और मारने दोनों के लिए ही बैठे हुए हैं मर भी जाएंगे तो तब भी कोई दिक्कत नहीं है हमें लेकिन इंसाफ चाहिए हमें अपने बच्चों के लिए मर गए पर हमें इंसाफ चाहिए क्या कसूर था हमारे बच्चों का कि वो इस सड़क पे जा रहे थे कहा जाते वो हमारा क्या कसूर था ये हम फेल कर रहे घर ड्रोन की प्रशासन से थोड़ी उम्मीद भी रखो कि तो हाल तो है उम्मीद रखिए एक महीना तो? हो गया कि उम्मीद है ਮੈਨੂੰ ਲੱਗਦਾ ਇੱਕ ਅੜਲੀ ਲੜਾਈ ਤੁਹਾਡੀ ਨਹੀਂ ਹੈਗੀ ਇਹ ਸਾਰੇ ਪਰਿਵਾਰ ਦੀ ਵੀ ਹੈਗੀ ਕਿਉਂਕਿ ਹੋਰ ਵੀ ਕਈ ਪਰਿਵਾਰ ਹੋਣਗੇ ਹੋਰ ਕਈਆਂ ਦੇ ਬੱਚੇ ਵੀ ਸੜਕਾਂ ਦੇ ਉੱਪਰ ਜਾਂਦੇ ਹੋਣਗੇ ਤੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਕਿ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਆਇਆ ਜਾਵੇ ਤੁਹਾਡਾ ਵੀ ਬੱਚਾ ਸੀਗਾ ਜੀ ਇਸ ਪੂਰੇ ਕੀ ਨਾਮ ਸੀ ਬੱਚਾ 6 ਸਾਲ ਦਾ ਬੇਟਾ ਸੀ ਮੇਰਾ ਕ੍ਰਿਸ਼ਨਾ ਕ੍ਰਿਸ਼ਨਾ ਬਾਂਸਰ ਸੀ ਉਹਦਾ ਨਾਮ ਇਹ ਦੇਖਣ ਤੋਂ ਇੱਕ ਮਹੀਨਾ ਜਿਹੜਾ ਜੂਰਾ ਹੋ ਗਿਆ ਅਸੀਂ ਤਾਂ ਉਸ ਟਾਈਮ ਨੂੰ ਰੋ ਰਹੇ ਹਾਂ ਜਦੋਂ ਅਸੀਂ ਸਵੇਰੇ ਪਤਨੀ ਤਿਆਰ ਕਰਕੇ ਭੇਜ ਦਿੱਤੇ ਆਪਣੇ ਬੱਚੇ ਸਾਨੂੰ ਕੀ ਪਤਾ ਸੀ ਅਸੀਂ ਵਾਪਸ ਮੁੜਨਾ ਦੇਖਣਾ ਹੀ ਨਹੀਂ ਆਪਣੇ ਬੱਚਿਆਂ ਨੂੰ ਅਸੀਂ ਉਸ ਟਾਈਮ ਨੂੰ ਯਾਦ ਕਰ ਰਹੇ ਹਾਂ ਇੱਕ ਪੂਰਾ ਮਹੀਨਾ ਰੋਲਦੇ ਪਏ ਹਾਂ ਅਸੀਂ 13 ਦਿਨ ਤਾਂ ਸਾਨੂੰ ਹੋਸ਼ ਨਹੀਂ ਸੀ ਪਰ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ ਸੀ ਸਿਰਫ ਉਹਨਾਂ ਨੇ ਇੱਕ ਡਰਾਈਵਰ ਨੂੰ ਪਕੜ ਕੇ ਆਪਣੀ ਜ਼ਿੰਮੇਵਾਰੀ ਨਿਭਾਤੀ ਸੀ ਕੋਈ ਗ੍ਰਿਫਤਾਰੀ ਨਹੀਂ ਹੋਈ ਕੁਝ ਨਹੀਂ ਹੋਇਆ ਲਾਸਟ ਜਦੋਂ ਅਸੀਂ ਭੋਗ ਤੋਂ ਬੱਚਿਆਂ ਦਾ ਭੋਗ ਪਾਇਆ ਥੋੜਾ ਜਿਹਾ ਸੰਭਲੇ ਅਸੀਂ ਕਿਹਾ ਵੀ ਹਾਂਜੀ ਹਜੇ ਤੱਕ ਕੋਈ ਗ੍ਰਿਫਤਾਰੀ ਕਿਉਂ ਨਹੀਂ ਹੋਈ ਜਦੋਂ ਮੀਡੀਆ ਦੇ ਵਿੱਚ ਆਏ ਅਸੀਂ ਬਿਆਨ ਦਿੱਤਾ ਵੀ ਅਸੀਂ ਹੁਣ ਧਰਨੇ ਤੇ ਬੈਠਾਂਗੇ ਫੇਰ ਜਾ ਕੇ ਗ੍ਰਿਫਤਾਰੀਆਂ ਸ਼ੁਰੂ ਹੋਈਆਂ ਉਸ ਤੋਂ ਪਹਿਲੇ ਪ੍ਰਸ਼ਾਸਨ ਕਿੱਥੇ ਸੀ ਕਿੱਥੇ ਸੁੱਤਾ ਪਿਆ ਸੀਗਾ ਸਰਕਾਰ ਕੀ ਸੀ ਅਸੀਂ ਖੁਦ ਨਾਮ ਬੁਆਏ ਨੇ ਅਸੀਂ ਆਪ ਉੱਠ ਉੱਠ ਕੇ ਨਾਮ ਬੁਆਏ ਆ ਜੀ ਅਨਿਕੇ ਦਾ ਨਾਮ ਅਸੀਂ ਕਰਵਾਇਆ ਫੜਨ ਕੀਤੇ ਇਹ ਬਾਤ ਚੋ ਜਿਨ੍ਹਾਂ ਨੂੰ ਪਤਾ ਹੋਏਗਾ ਇਹਨਾਂ ਨੇ ਨਾਮ ਨਾਮਿਨੇਟ ਕੀਤੇ ਹੋਏ ਹੋਣਗੇ ਅਸੀਂ ਆਪ ਜਾ ਜਾ ਕੇ ਪੁਆਏ ਹਾਂ ਪ੍ਰਸ਼ਾਸਨ ਆਈਡੈਂਟੀਫਾਈ ਵੀ ਨਹੀਂ ਕੀਤੀ ਸੀ ਲੋਕੋ ਅਸੀਂ ਪਹਿਲੀ ਗ੍ਰਿਫਤਾਰੀ 23 ਤਰੀਕ ਨੂੰ ਪੁਆਈਏ ਦੀ 20 ਤਰੀਕ ਨੂੰ ਅਸੀਂ ਘਰਾਂ ਚੋਂ ਛੋਟੇ ਹਾਂ ਇੱਕ ਇਕੱਲੇ ਡਰਾਈਵਰ ਨੂੰ ਫੜ ਕੇ ਆਪਣਾ ਕੰਮ ਖਤਮ ਹੋ ਚੁੱਕਿਆ ਸੀ ਉਹਨਾਂ ਦਾ ਉਹ ਆਪਣੀ ਜ਼ਿੰਮੇਵਾਰੀ ਨਿਭਾੜ ਚੁੱਕੇ ਸੀ 19 ਸਾਲ ਦਾ ਬੱਚਾ ਟਿਪਰ ਚਲਾ ਸਕਦਾ ਐਡਾ ਭਰਿਆ ਹੋਇਆ ਟਿਪਰ ਕੀ ਉਹ ਮਾਲਕ ਦੀ ਗਲਤੀ ਨਹੀਂ ਹੈ ਕਿ ਉਹਨੇ 19 ਸਾਲ ਦੇ ਬੱਚੇ ਨੂੰ ਟਿਪਰ ਦਿੱਤਾ ਇਹ ਪ੍ਰਸ਼ਾਸਨ ਕਿਉਂ ਨਹੀਂ ਦੇਖਦਾ ਉਸੇ ਉਸੇ ਮੁੰਡੇ ਤੋਂ ਇਸੇ ਟਿੱਪਰ ਤੋਂ ਹਫਤਾ ਪਹਿਲਾਂ ਐਕਸੀਡੈਂਟ ਹੋਇਆ ਔਰ ਕੇਸ ਰਜਿਸਟਰ ਹੋਇਆ